ਗੋਲਕ ਚੋਰ ਮੁਰਦਾਬਾਦ, ਗੋਲਕਾਂ ਦੇ ਪੈਸੇ ਖਾਣ ਵਾਲੇ ਲੋਕ ਮੁਰਦਾਬਾਦ। ਪਿੰਡਾਂ ਵਿੱਚ ਇਹਨਾਂ ਦਾ ਬਾਈਕਾਟ ਕਰੋ। ਗੋਲਕ ਚੋਰ ਮੁਰਦਾਬਾਦ, ਗੁਰਦੁਆਰੇ ਦੇ ਟੁਕੜੇ ਦੇ ਪਾਉਣ ਵਾਲੇ ਲੋਕ ਮੁਰਦਾਬਾਦ। ਸ਼੍ਰੋਮਣੀ ਅਕਾਲੀ ਦਲ ਮੁਰਦਾਬਾਦ, ਸ਼੍ਰੋਮਣੀ ਗੋਲਕਾਂ ਤੋਂ ਪੈਸੇ ਕੱਟਣ ਵਾਲਾ ਮੁਰਦਾਬਾਦ, ਲੰਗਰ ਤੋਂ ਬਈਆਂ ਰੋਟੀਆਂ ਵੇਚ ਕੇ ਖਾਣ ਵਾਲਾ ਮੁਰਦਾਬਾਦ, ਦੋ ਲੱਖ ਲੱਡੂਆਂ ਵਾਲੇ ਨੂੰ ਦੱਬਣ ਵਾਲਾ ਮੁਰਦਾਬਾਦ, ਗੋਲਕ ਚੋਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਗੋਲਕਾਂ ਦੇ ਪਾਉਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੰਗਰ ਦੀਆਂ ਰੋਟੀਆਂ ਵੇਚ ਕੇ ਖਾਣ ਵਾਲੇ ਮੁਰਦਾਬਾਦ, ਵਾਲੇ ਮੁਰਦਾਬਾਦ, ਅਖਬਾਰ ਝੂਠਾ ਮੁਰਦਾਬਾਦ। ਹੋ ਜੂ ਵਾਹ ਕੋਈ ਨਹੀਂ।
ਹਾਂਜੀ ਸਰ।
ਹਾਂਜੀ।
ਕੀ ਨਾਮ ਹੈ ਬਾਈ?
ਹਾਂਜੀ, ਕਾਮਰੇਡ ਭਰਪੂਰ ਸਿੰਘ ਦੁੱਗਾ ਜੀ।
ਨਾਅਰੇਬਾਜ਼ੀ ਕਰ ਰਹੇ ਹੋ ਅੱਜ ਬਾਦਲ ਦਾ ਪ੍ਰੋਗਰਾਮ ਆ, ਕੀ ਕਾਰਨ ਹੈ ਜੀ?
ਸਾਡਾ ਲਹੂ ਪੀ ਲਿਆ ਜੀ ਇਹਨਾਂ ਬੇਈਮਾਨ ਲੋਕਾਂ ਨੇ। ਮਸਤੋਆਣੇ ਪੰਜ ਅਗਸਤ ਦੋ ਹਜ਼ਾਰ ਬਾਈ ਨੂੰ ਬਾਈ ਨੂੰ ਸਾਡੇ ਸੀਐਮ ਸਾਹਿਬ ਨੇ ਨੀਂਹ ਪੱਥਰ ਧਰਿਆ ਮੈਡੀਕਲ ਕਾਲਜ ਦਾ ਤੇ ਹਸਪਤਾਲ ਦਾ, ਜਿਹੜਾ ਸਾਡੇ ਇਲਾਕੇ ਨੂੰ ਬਹੁਤ ਵੱਡੀ ਸਹੂਲਤ ਹੋਣੀ ਸੀ।
ਬਾਈ ਨੂੰ
ਪਰ ਇਹਨਾਂ ਲੋਕਾਂ ਨੇ, ਬੇਈਮਾਨਾਂ ਝੁੰਦਾ ਹੋਰਾਂ ਨੇ ਬਿਨਾਂ ਮਤਲਬ ਤੋਂ ਕਿਤੇ ਨਾਂ ਨਹੀਂ ਬੋਲਦਾ, ਫਰਦ ਦੇ ਵਿੱਚ ਕੋਈ ਥੇ ਨਹੀਂ ਬੋਲਦਾ ਐਸਜੀਪੀਸੀ ਦਾ, ਜਾ ਕੇ ਹਾਈ ਕੋਰਟ ਦੇ ਵਿੱਚ ਅਰਜ਼ੀ ਪਾਤੀ ਵੀ ਇੱਥੇ ਉਸਾਰੀ ਨਾ ਹੋਵੇ। ਸਾਨੂੰ ਵੀਹ ਮਹੀਨੇ ਹੋ ਗਏ ਸੰਘਰਸ਼ ਕਰਦਿਆਂ ਨੂੰ, ਇਹਨਾਂ ਲੋਕਾਂ ਨੇ ਸਾਡੇ ਨਾਲ ਸਮਝੌਤੇ ਕਰਕੇ ਵੀ ਮੁੱਕਰ ਗਏ, ਹਾਈ ਕੋਰਟ ਤੋਂ ਵਾਪਸ ਨਹੀਂ ਲੈਂਦੇ। ਅਸੀਂ ਇਹਨਾਂ ਦਾ ਪਿੱਠ ਸਿਆਪਾ ਕਰ ਰਹੇ ਹਾਂ ਵੀਹ ਮਹੀਨੇ ਤੋਂ। ਅੱਜ ਜਿੱਥੇ ਵੀ ਜਾ ਕਰੂ ਵੋਟਾਂ 'ਚ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਇਹਦਾ ਵਿਰੋਧ ਕਰਾਂਗੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਦਾ ਚੋਣਾਂ ਦੇ ਵਿੱਚ ਬਾਈਕਾਟ ਕਰੋ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਦਿਓ, ਇਸ ਕਰਕੇ ਪਤਾ ਲੱਗ ਸਕੇ ਵੀ ਵਿਕਾਸ ਕਿ ਆਪਦੇ ਵੇਲੇ ਇਹਨਾਂ ਨੇ ਕੁਝ ਕਰਿਆ ਨਹੀਂ, ਦੂਜਿਆਂ ਨੂੰ ਕਰਨ ਨਹੀਂ ਦਿੰਦੇ। ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਭਾਰੀ ਰੋਸ ਹੈ। ਹੋਰ ਕੋਈ ਸਵਾਲ?
ਕੀ ਨਾਮ ਬਾਬਾ ਜੀ ਤੁਹਾਡਾ?
ਮੇਰਾ ਨਾਮ ਮੇਵਾ ਸਿੰਘ ਹੈ, ਪਿੰਡ ਮੇਰਾ ਦੁੱਗਾ ਹੈ, ਬੀਕੇ ਯੂ ਡਕੌਂਦਾ ਯੂਨੀਅਨ ਹੈ। ਇਹ
ਅੱਜ ਜਿਹੜਾ ਤੁਸੀਂ ਵਿਰੋਧ ਕਰ ਰਹੇ ਹੋ ਬਾਦਲ ਦਾ, ਉਹ ਕੀ ਮਸਲਾ ਕੀ ਹੈ ਜੀ?
ਮਸਲਾ ਉਹ ਮੈਡੀਕਲ ਕਾਲਜ ਤੇ ਹਸਪਤਾਲ ਦਾ। ਇੱਥੇ ਮਸਤੂਆਣਾ ਸਾਹਿਬ ਵਿਖੇ ਪੰਜ ਦਸੰਬਰ ਦੋ ਹਜ਼ਾਰ ਬਾਈ ਨੂੰ cm bhagwant mann ਨੇ ਨਿਉ ਪੱਥਰ ਰੱਖਿਆ। ਉੱਥੇ ਬਾਬਾ ਦਰਸ਼ਨ ਸਿੰਘ ਨੇ ਪੱਚੀ ਏਕੜ ਜ਼ਮੀਨ ਦਾਨ ਕਰੀ ਆ, ਸਰਕਾਰ ਦੇ ਨਾਂ ਰਜਿਸਟਰੀ ਕਰਾ ਕੇ ਇੰਤਕਾਲ ਹੋ ਗਿਆ। ਇਹਨਾਂ ਦੇ ਪਤਾ ਨਹੀਂ ਕੀ ਭੁੰਡੀ ਲੜੀ, ਇਹਨਾਂ ਨੇ ਹਾਈ ਕੋਰਟ ਚ ਆ ਕੇ ਅਰਜੀ ਪਾਤੀ, ਅਸਾਰੀ ਤੇ ਰੋਕ ਲਵਾਤੀ।
ਜਦੋਂ ਕਿ ਸੰਤ ਅਤਰ ਸਿੰਘ ਨੇ ਅੰਗਰੇਜ਼ਾਂ ਦੇ ਸਮੇਂ ਇੱਥੇ ਵਿੱਦਿਆ ਦਾ ਮੰਦਿਰ ਲਾਇਆ ਸੀ, ਉਦੋਂ ਤੋਂ ਇੱਥੇ ਅਕਾਲ ਡਿਗਰੀ ਕਾਲਜ ਚੱਲਦਾ ਰਿਹਾ। ਉਹ ਸਮਾਂ ਨਾਭਾ ਰਿਆਸਤ ਨੇ ਉਸ ਅਕਾਲ ਡਿਗਰੀ ਕਾਲਜ ਨੂੰ ਹਜ਼ਾਰ ਵੀ ਇੱਕ ਵਿੱਘੇ ਜ਼ਮੀਨ ਦਿੱਤੀ ਹੋਈ ਹੈ। ਸੰਤਾਂ ਨੇ ਐਡਾ ਵੱਡਾ ਕੰਮ ਕਰਿਆ। ਜੇ ਮੌਕੇ ਦੀ ਸਰਕਾਰ ਨੇ ਇੱਥੇ ਮੈਡੀਕਲ ਕਾਲਜ ਦਾ ਹਸਪਤਾਲ ਦਾ ਨਿਉ ਪੱਥਰ ਰੱਖਿਆ ਤਾਂ ਭਰਾਵੋ ਇਹਨਾਂ ਨੇ ਰੋਕ ਲਵਾਤੀ, ਜਿਹੜੀ ਕਿ ਸਾਡੇ ਪਛੜੇ ਹੋਏ ਇਲਾਕੇ ਨੂੰ ਬਹੁਤ ਵੱਡੀ ਸਹੂਲਤ ਸੀ ਮੈਡੀਕਲ ਕਾਲਜ ਤੇ ਹਸਪਤਾਲ ਦੀ। ਸੌ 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 ਕਿਲੋਮੀਟਰ ਤੇ ਕੋਈ ਹਸਪਤਾਲ ਨਹੀਂ ਪੈਂਦਾ ਸਾਨੂੰ, ਜਿੱਥੇ ਸਾਡੇ ਪੜ੍ਹ ਕੇ ਬੱਚੇ ਡਾਕਟਰ ਬਣਦੇ। ਅਸੀਂ ਮੈਡੀਕਲ ਹਸਪਤਾਲ 'ਚ ਜਿਹੜਾ ਇਲਾਜ ਹੁੰਦਾ ਲੋਕਾਂ ਦਾ, ਗਰੀਬ ਲੋਕਾਂ ਦਾ, ਇਸ ਲਈ ਅਸੀਂ ਇਹ ਸ਼੍ਰੋਮਣੀ ਕਮੇਟੀ ਦਾ ਪੁਰਜੋਰ ਵਿਰੋਧ ਕਰਦੇ ਹਾਂ, ਓਨਾ ਚਿਰ ਕਰਦੇ ਵੀ ਰਹਾਂਗੇ।
ਛੋਟਾ ਹੀ ਰੱਖ, ਛੋਟਾ ਹੀ। ਉਹ ਖੜ ਜਾਓ,
ਜਿੱਦੇ ਤੋਂ ਇਹਨਾਂ ਨੇ ਰੋਕ ਲਵਾਈ ਆ, ਸਾਡਾ ਉੱਤੇ ਧਰਨਾ ਜਾਰੀ ਹੈ। ਅਰਦਾਸ ਕਰਕੇ ਅੰਗੀਠਾ ਸਾਹਿਬ ਜੋ ਚੱਲੇ ਹੋਏ ਆ ਵੀ ਜਿੰਨਾ ਚਿਰ ਮੈਡੀਕਲ ਕਾਲਜ ਤੇ ਹਸਪਤਾਲ ਦੀ ਉਸਾਰੀ ਸ਼ੁਰੂ ਨਹੀਂ ਹੁੰਦੀ, ਓਨਾ ਚਿਰ ਸੰਘਰਸ਼ ਜਾਰੀ ਰਹੂ। ਜਿੰਨਾ ਚਿਰ ਇਹ ਸਾਡਾ ਮੰਗਾਂ ਨਹੀਂ ਮੰਨਦੇ, ਹਾਈ ਕੋਰਟ ਚੋਂ ਸਟੇ ਵਾਪਸ ਨਹੀਂ ਲੈਂਦੇ, ਇਹਨਾਂ ਦਾ ਪੁਰਜੋਰ ਵਿਰੋਧ ਕਰਦੇ ਰਹਾਂਗੇ ਜਿੱਥੇ ਮਰਜ਼ੀ ਜਾਵੇ। ਪਹਿਲਾਂ ਸੁਖਬੀਰ ਬਾਦਲ ਦਾ ਵਿਰੋਧ ਕਰਦੇ ਹਾਂ, ਰਜਿੰਦਰ ਧਾਮੀ ਦਾ ਵੀ ਵਿਰੋਧ ਕਰਦੇ ਹਾਂ ਅਸੀਂ ਭਰਾਵੋ। ਜਿੰਨਾ ਚਿਰ ਮੈਡੀਕਲ ਕਾਲਜ ਤੇ ਹਸਪਤਾਲ ਨਹੀਂ ਬਣਦਾ, ਓਨਾ ਚਿਰ ਇਹ ਸੰਘਰਸ਼ ਅਸੀਂ ਕਰਦੇ ਰਹਾਂਗੇ, ਕਿਉਂਕਿ ਸਾਡੇ ਇਲਾਕੇ ਨੂੰ ਵੱਡੀ ਸਹੂਲਤ ਹੈ ਮੈਡੀਕਲ ਕਾਲਜ ਤੇ ਹਸਪਤਾਲ ਦੀ। ਇਸ ਲਈ ਅਸੀਂ ਮੰਗ ਪੁਰਜੋਰ ਮੰਗ ਕਰਦੇ ਹਾਂ ਵੀ ਆਪਦੀ ਉਸਾਰੀ ਤੋਂ ਸਟੇ ਵਾਪਸ ਲੈਣ ਅਤੇ ਤਾਂ ਕਿ ਸਾਡਾ ਮੈਡੀਕਲ ਕਾਲਜ ਤੇ ਹਸਪਤਾਲ ਮਸਤੂਆਣਾ ਸਾਹਿਬ ਬਣ ਸਕੇ।
ਕੀ ਨਾਂ ਜੀ?
ਮੇਰਾ ਨਾਮ ਰਜਿੰਦਰ ਸਿੰਘ ਜੀ, ਪਿੰਡ ਮੇਰਾ ਲਿੱਦੜਾਂ। ਮੈਂ ਕਿਰਤੀ ਕਿਸਾਨ ਜਥੇਬੰਦੀ ਦਾ ਜਨਰਲ ਸਕੱਤਰ ਕੰਮ ਕਰਦਾ। ਤੇ ਅਸੀਂ ਪੰਜ ਅਗਸਤ ਨੂੰ ਸ੍ਰੀ ਮੁੱਖ ਮੰਤਰੀ ਸਾਹਿਬ ਨੇ ਸਾਡੇ ਇਲਾਕੇ ਨੂੰ ਜਿਹੜੀ ਲੋੜ ਸੀ ਉਹਦਾ ਨੀਂਹ ਪੱਥਰ ਧਰਿਆ ਸੀ। ਪੱਚੀ ਏਕੜ ਜ਼ਮੀਨ ਬਾਬੇ ਦਰਸ਼ਨ ਸਿੰਘ ਨੇ ਦੇਤੀ ਚੰਗਾਲ ਰੋਡ ਦੇ ਉੱਪਰ। ਉਸ ਤੋਂ ਬਾਅਦ ਕੀ ਹੋਇਆ, ਇਹ ਬਾਈ ਅਗਸਤ ਨੂੰ ਸਟੇ ਲਿਆਏ। ਸਟੇ ਦੀ ਜਦੋਂ ਸਾਨੂੰ ਭਿਣਕ ਪਈ ਤਾਂ ਸਾਡੀ ਜੂਨੀਅਰ ਨੇ ਜਿਹੜੀ ਆਪਣੀ ਸੰਗਰੂਰ ਤੋਂ ਬਰਨਾਲਾ ਹਾਈਵੇ ਜਾਂਦੀ ਆ, ਉਹ ਅਸੀਂ ਜਾਮ ਕਰਤੀ। ਉਦੋਂ ਬਾਅਦ ਸਾਰਾ ਮਹਿਕਮਾ ਆ ਗਿਆ, ਉਹਨਾਂ ਨੇ ਸਾਨੂੰ ਕੱਲੇ ਕੱਲੇ ਕਾਗਜ਼ ਪੱਤਰ ਦਿਖਾਤੇ ਵੀ ਇਹ ਜ਼ਮੀਨ ਮੈਡੀਕਲ ਡਿਪਾਰਟਮੈਂਟ ਦੇ ਨਾਂ ਹੋ ਚੁੱਕੀ ਆ। ਉਸ ਤੋਂ ਬਾਅਦ ਅਸੀਂ ਫਿਰ ਕਾਲਜ ਮੂਹਰੇ ਧਰਨਾ ਚਲਾਇਆ। ਇੱਕ ਦਿਨ ਅਸੀਂ ਨਾਨਕਿਆਣੇ ਲਾਇਆ, ਉੱਥੇ ਇਹਨਾਂ ਦਾ ਮੁਲਾਜ਼ਮ ਸਾਨੂੰ ਵਿਸ਼ਵਾਸ ਦੇ ਕੇ ਸਾਡਾ ਧਰਨਾ ਠਾ ਲਿਆ ਸ਼ਾਰਟਕਟ।
ਛੋਟੀ ਸ਼ਾਰਟਕਟ ਰੱਖ।
ਫਿਰ ਅਸੀਂ ਸੱਤ ਦਿਨ ਕਾਲਜ ਮੂਹਰੇ ਚਲਾਇਆ। ਹਾਂਜੀ, ਗੱਲ ਮੁਕਾਓ, ਤੁਹਾਡੇ ਬਾਹਲਾ ਨਹੀਂ ਉਹ ਕਰਦੇ। ਕੱਲੀ ਕੱਲੀ ਲਿਖਤ ਕਾਨਫਰੰਸ ਆ, ਜਿਵੇਂ ਤੁਸੀਂ ਆ ਸਾਡੀ ਸਪੀਚ ਲੈ ਰਹੇ ਹੋ, ਕੱਲੀ ਕੱਲੀ ਕਾਨਫਰੰਸ ਕਰਕੇ ਨਾਨਕਿਆਣੇ ਅੰਮ੍ਰਿਤਸਰ ਉਹ ਵੀ ਮੁੱਕਰ ਗਏ। ਦੇਖੋ ਹੁਣ ਕਰੀਏ ਕੀ, ਅਸੀਂ ਫਿਰ ਧਰਨਾ ਲਾਇਆ, ਸਹੁੰ ਖਾ ਕੇ ਬੈਠੇ ਆ ਮਸਤੂਆਣੇ ਦੀ ਪਵਿੱਤਰ ਧਰਤੀ ਤੇ, ਜੋ ਕਿ ਸੰਗਰੂਰ ਤੋਂ ਬਰਨਾਲੇ ਨੂੰ ਸੜਕ ਜਾਂਦੀ ਆ, ਜਿਹੜਾ ਬੱਸ ਸਟੈਂਡ ਆ, ਉੱਥੇ ਸਾਡਾ ਦੋ ਜੂਨ ਤੋਂ ਚਿੱਤ ਧਰਨਾ ਜਿਹੜਾ ਚੱਲ ਰਿਹਾ, ਅਰਦਾਸ ਕਰਕੇ ਹੀ ਚੱਲੇ ਹੋਏ ਆ। ਜਿੰਨਾ ਤੱਕ ਸਾਡਾ ਕਾਲਜ ਬਣਦਾ ਨਹੀਂ, ਅਸੀਂ ਸਹੁੰ ਖਾ ਕੇ ਚੱਲੇ ਹੋਏ ਆ, ਅਸੀਂ ਐਂ ਚਲਾਵਾਂ ਸੰਘਰਸ਼ ਨੂੰ।
ਐਂ।
ਅੱਛਾ, ਮੇਰਾ ਨਾਂ ਕੀ ਹੈ? ਮੇਰਾ ਨਾਂ ਤਾਂ ਸੁਖਚੈਨ ਕੌਰ ਹੈ।
ਇੱਥੇ ਪਲਟ ਬਸ। ਕੀ ਨਾਮ ਬੇਬੇ ਤੁਹਾਡਾ?
ਸੁਖਚੈਨ ਕੌਰ।
ਅੱਜ ਤੁਸੀਂ ਇੱਥੇ ਵਿਰੋਧ ਕਰ ਰਹੇ ਹੋ, ਕੀ ਕੀ ਮਸਲਾ ਕੀ ਹੈ ਜੀ?
ਮਸਲਾ ਇਹ ਹੈ ਵੀ ਸਾਡਾ ਮੈਡੀਕਲ ਕਾਲਜ ਤੇ ਇਹਨਾਂ ਨੇ ਸਟੇ ਲੈ ਲਈ। ਬਾਬਾ ਅਤਰ ਸਿੰਘ ਦਾ ਸਾਡੀ ਜ਼ਮੀਨ ਹੈ, ਲੋਕਾਂ ਦੀ ਦਾਨ ਕਰੀ ਹੋਈ ਹੈ, ਵੀ ਫਿਰ ਉਹ ਇਨ- ਇਹਨਾਂ ਦਾ ਉੱਥੇ ਕੁਝ ਨਹੀਂ ਹੈਗਾ। ਨਾ ਸ਼੍ਰੋਮਣੀ ਕਮੇਟੀ ਨੇ ਕਦੇ ਪਰਚੀ ਕੱਟੀ ਹੈ, ਨਾ ਕੋਈ ਦੇਗ ਦੀ ਪਰਚੀ ਕੱਟੀ ਹੈ, ਨਾ ਕੋਈ ਊਂ ਆਏ ਨੇ। ਬਸ ਅਸੀਂ ਤਾਂ ਇਹੀ ਵਿਰੋਧ ਕਰਨਾ ਵੀ ਸਾਡੀ ਸਟੇ ਵਾਪਸ ਲੈ ਲੈ। ਅਸੀਂ ਉੱਥੇ ਮੈਡੀਕਲ ਕਾਲਜ ਤੇ ਹਸਪਤਾਲ ਬਣਾਉਣਾ ਹੈ।